30 ਰੁਪਏ ਦੀ ਸੁਰਖੀ ਕਰਕੇ ਪਤਨੀ ਨੇ ਪਤੀ ਤੋਂ ਮੰਗ ਲਿਆ ਤਲਾਕ, ਕਾਰਨ ਸੁਣ ਕੇ ਹਰ ਕੋਈ ਹੋ ਗਿਆ ਹੈਰਾਨ। ਦੋਸਤੋ, ਅਕਸਰ ਹੀ ਤੁਸੀਂ ਹੁਣ ਤੱਕ ਘਰੇਲੂ ਝਗੜੇ ਕਾਰਨ ਤਲਾਕ ਹੁੰਦੇ ਤਾਂ ਬਹੁਤ ਦੇਖੇ ਹੋਣਗੇ, ਪਰ ਹੁਣ ਇੱਕ ਨਿੱਕੀ ਜਿਹੀ ਸੁਰਖੀ ਬਣ ਗਈ ਤਲਾਕ ਦਾ ਕਾਰਨ। ਦਰਅਸਲ ਇੱਕ ਵਿਅਕਤੀ ਆਪਣੀ ਪਤਨੀ ਲਈ 30 ਰੁਪਏ ਦੀ ਇੱਕ ਸੁਰਖੀ ਖਰੀਦ ਕੇ ਲਿਆਇਆ ਸੀ, ਪਰ ਉਸ ਦੀ ਪਤਨੀ ਨੂੰ ਇਹ ਗੱਲ ਵਧੀਆ ਨਹੀਂ ਲੱਗੀ ਅਤੇ ਉਹ ਰੁੱਸ ਕੇ ਪੇਕੇ ਚਲੀ ਗਈ ਅਤੇ ਆਪਣੇ ਪਤੀ ਤੋਂ ਤਲਾਕ ਲੈਣ ਲਈ ਉਸ ਦੀ ਥਾਣੇ ਵਿੱਚ ਰਿਪੋਰਟ ਲਿਖਾ ਦਿੱਤੀ। ਜਦੋਂ ਥਾਣੇ ਵਾਲਿਆਂ ਨੇ ਰਿਪੋਰਟ ਦਾ ਕਾਰਨ ਪੁੱਛਿਆ ਤਾਂ ਔਰਤ ਕਹਿੰਦੀ ਕਿ ਮੇਰਾ ਪਤੀ ਮੇਰੇ ਲਈ 30 ਰੁਪਏ ਦੀ ਸੁਰਖੀ ਲੈ ਕੇ ਆਇਆ ਏ, ਜੋ ਕਿ ਬਹੁਤ ਹੀ ਮਹਿੰਗੀ ਏ ਅਤੇ ਬਹੁਤ ਹੀ ਜ਼ਿਆਦਾ ਖਰਚਾ ਕਰਦਾ ਏ। ਇਹ ਸੁਣ ਕੇ ਥਾਣੇ ਵਾਲਿਆਂ ਨੇ ਸਾਰਾ ਹੀ ਮਾਮਲਾ ਵੂਮਨ ਸੈੱਲ ਵਿੱਚ ਭੇਜ ਦਿੱਤਾ ਅਤੇ ਜਦੋਂ ਵੂਮਨ ਸੈੱਲ ਵਿੱਚ ਔਰਤ ਦਾ ਘਰ ਵਾਲਾ ਬੁਲਾਇਆ ਗਿਆ ਤਾਂ ਔਰਤ ਕਹਿੰਦੀ, ਇਹ ਖਰਚਾ ਬਹੁਤ ਕਰਦਾ ਹੈ, ਮੈਨੂੰ ਤਾਂ ਸਿਰਫ 10 ਰੁਪਏ ਵਾਲੀ ਸੁਰਖੀ ਚਾਹੀਦੀ ਸੀ, ਪਰ ਇਹ 30 ਰੁਪਏ ਵਾਲੀ ਲੈ ਆਇਆ। ਤਾਂ ਔਰਤ ਦਾ ਪਤੀ ਕਹਿੰਦਾ ਕਿ 10 ਰੁਪਏ ਦੀ ਕੋਈ ਵੀ ਸੁਰਖੀ ਨਹੀਂ ਆਉਂਦੀ, ਮੈਂ ਕਿੱਥੋਂ ਲੈ ਆਉਂਦਾ। ਇਹ ਸਭ ਸੁਣ ਕੇ ਔਰਤ ਦੀ ਕਾਉਂਸਲਿੰਗ ਕੀਤੀ ਗਈ ਅਤੇ ਉਸ ਨੂੰ ਸਮਝਾਇਆ ਗਿਆ ਤੇ ਘਰ ਵਾਪਸ ਭੇਜ ਦਿੱਤਾ ਗਿਆ। ਸੋ ਤੁਹਾਡੇ ਹਿਸਾਬ ਨਾਲ ਇਸ ਵਿੱਚ ਔਰਤ ਸਹੀ ਹੈ ਜਾਂ ਉਸ ਦਾ ਪਤੀ? ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।